ਜੇ ਕਾਹਰ ਤੋਂ ਜਿਹੜਾ ਦਿੱਤਾ ਹੁੰਦਾ ਤੇ ਇਹ ਪਰਚਾ ਦਿੱਤਾਗਾ ਕਦੋਂ ਤੋਂ ਤੁਸੀਂ ਇਹ ਚੋਰੀ ਦੇ ਗੱਡੀਆਂ ਦੇ ਖਰੀਦ ਤੋਂ ਪ੍ਰੂਤ ਕਰਦੇ ਜਾ ਰਹੇ ਹੋਗੇ ਨਹੀਂ ਮੈਨੂੰ ਪਤਾ ਨਹੀਂ ਸੀਗਾ ਜੀ ਮੈਂ ਆਹ ਗੱਡੀ ਲਈ ਸੀਗੀ ਜੀ ਸਭ ਤੋਂ ਪਹਿਲਾਂ ਜੀ ਹੂੰ ਇਹ ਗੱਡੀ ਲਈ ਸੀਗੀ ਜੀ ਮੈਂ ਰੈਂਪਰੇ ਤੋਂ ਪਰ ਨਾਲੇ ਇਹ ਐਕਸਲੈਂਟ ਹੋਈ ਖੜੀ ਸੀਗੀ ਰੈਂਪਰੇ ਦੇ ਬੰਦੇ ਸੀਗੇ ਉਹਨਾਂ ਨੇ ਦਿੱਤੀ ਹੈ ਜੀ ਹੂੰ ਉਸ ਤੋਂ ਬਾਅਦ ਇਹ ਦੁਬਾਰੇ ਫੇਰ ਮੈਂ ਪੱਪੂ ਕਹਨੂੰ ਦਵਾਈ ਸੀਗੀ ਜੀ ਇਹ ਪੱਪੂ ਕਹਿੰਨੇ ਇਹ ਮੈਨੂੰ ਫੇਰ ਵਾਪਸ ਦੇਤੀ ਜੀ ਹੂੰ ਕਹਿੰਦੇ ਵੀ ਤੂੰ ਰੱਖ ਲੈ ਕਹਿੰਦੇ ਵੀ ਅਸੀਂ ਨਹੀਂ ਲੈਣੀ ਇਹ ਉਦੋਂ ਬਾਅਦ ਜੀ ਆਹ ਗੱਡੀ ਆ ਗਈ ਜੀ ਪੰਜਾਬ ਨੰਬਰ ਇਹਦਾ ਐਕਸੀਡੈਂਟ ਹੋ ਗਿਆ ਸੀਗਾ ਮੈਂ ਇਹਦੇ ਪੰਜਾਬ ਨੰਬਰ ਦੇ ਇਹਦੇ ਯੂਕੇ ਦੇ ਕਾਗਜ ਲਾ ਦੇ ਜੀ ਨਹੀਂ ਤੈਨੂੰ ਪਤਾ ਵੀ ਗਲਤ ਆ ਫਿਰ ਕਿਉਂ ਇਹ ਕੀਤਾ ਗਿਆ ਇਸ ਤਰ੍ਹਾਂ ਦਾ 420 ਵਾਲਾ ਬਸ ਅਣਪੜਤਾ ਜੀ ਨਹੀਂ ਅਣਪੜਤਾ ਤਾਂ ਕਹਿ ਨਹੀਂ ਸਕਦੇ ਹਾਂ ਮਸਲੇ ਨੂੰ ਲੈ ਕੇ ਜਿਹੜੇ ਬੰਦਾ ਇੰਨਾ ਨੰਬਰ ਬਦਲ ਸਕਦਾ ਹੈਗਾ ਉਹ ਕਿ ਤੂੰ ਪਹਿਲਾਂ ਵੀ ਤੁਸੀਂ ਕਰਦੇ ਰਹੇ ਹੋ ਇਹੋ ਜਿਹਾ ਕੁਝ ਨਹੀਂ ਨਹੀਂ ਨਾ ਨਾ ਜੀ ਨਾ ਮੈਂ ਹਿੰਮਤਪੁਰੇ ਤੋਂ ਲਈ ਆ ਜੀ ਉਹਦਾ ਐਫੀ ਡਾਕਟ ਲਿਆ ਜੀ ਸਾਰਾ ਕੁਝ ਲਿਆ ਉਹ ਵੀ ਕਹਿੰਦੇ ਜਿਹੜੀ ਪਹਿਲਾਂ ਤੁਹਾਡੇ ਕੋਲ ਉਹ ਵੀ ਚੋਰੀ ਦੀ ਹੈਗੀ ਬਈ ਜਿਹੜੇ ਪੁਲਿਸ ਤਪਤੀਸ਼ ਦੇ ਵਿੱਚ ਸਾਹਮਣੇ ਆਏ ਨਹੀਂ ਮੈਨੂੰ ਪਤਾ ਨਹੀਂ ਸੀਗਾ ਜੀ ਉਹ ਚੀਜ਼ ਬਾਰੇ ਮੈਨੂੰ ਨੌਲੇਜ ਨਹੀਂ ਸੀਗੀ ਸਾਰਾ ਵੀ ਇਹ ਜਾਂ ਚੋਰੀ ਦੀ ਆ ਕਿਤੋਂ ਹੋਈ ਵੀ ਪਰ ਮੈਨੂੰ ਹਿੰਮਤ ਇਥੋਂ ਦੇ ਵੇਚਿਆ ਇਹ ਆ ਰਾਮਪਰੇ ਦੇ ਬੰਦਿਆਂ ਨੇ ਸਾਰ ਵੇਚੀ ਸੀਗੀ ਇਹ ਕਿੰਨੇ ਟਾਈਮ ਤੋਂ ਕੰਮ ਕਰਦੇ ਹੋ ਸਕ੍ਰੈਪ ਦਾ ਤੁਸੀਂ ਮੈਂ ਕਰਦਾ ਜੀ 7 ਸਾਲ ਫਕੇ ਸਾਰ ਤੁਹਾਡੇ ਕੋਲ ਕੋਈ ਲੀਗਲੀ ਡਾਕੂਮੈਂਟ ਹੈਗੀ ਐ ਸਕ੍ਰੈਪ ਦਾ ਕੰਮ ਕਰਨ ਦੇ ਜਾਂ ਗੱਡੀਆਂ ਨੂੰ ਖਤਮ ਕਰਨ ਦਾ ਕੋਈ ਅਧਿਕਾਰ ਤੁਹਾਡੇ ਕੋਲੇ ਹੈਗਾ ਕੋਈ ਜਾਂ ਸਿਰਫ ਐਂ ਬੱਸ ਸੱਜਾ ਖੱਬਾ ਕਰਕੇ ਗਰੀ ਜਾਂਦੇ ਹੋ ਨਹੀਂ ਐ ਸੱਜਾ ਖੱਬਾ ਕਰਦੇ ਜੀ ਹੂੰ ਬਸ ਆ ਹੁੰਦਾ ਹੀ ਸਾਡੇ ਕੋਲੇ ਲਾਇਸੈਂਸ ਹੁੰਦਾ ਸਾਰ ਨੀ ਕਿਉਂ ਕਿਨੇ ਦਿੱਤਾ ਕਿ ਲਾਇਸੈਂਸ ਤੁਹਾਨੂੰ ਆ ਜੀਐਸਟੀ ਨੰਬਰ ਹੁੰਦਾ ਜੀ ਜੀਐਸਟੀ ਦਾ ਲਾਇਸੈਂਸ ਨਹੀਂ ਨਾ ਹੁੰਦਾ ਇਹ ਹੋਰ ਜੀ ਇਹਦਾ ਕੁਆਡ ਦਾ ਸਰ ਬਣਿਆ ਨਹੀਂਗਾ ਮੈਂ ਬਣਵਾਇਆ ਸੀਗਾ ਸਰ ਬਣਦਾ ਨਹੀਂਗਾ ਸਰ ਮੈਂ ਬਹੁਤ ਭੱਜਾਂ ਠੱਠੇ ਜੀ ਮੈਨੂੰ ਇਹ ਸੈਟਿੰਗ ਕਰਕੇ ਤੁਹਾਡਾ ਕੰਮ ਚੱਲਦਾ ਸੀ ਇਹ ਜੇ ਸੈਟਿੰਗ ਤੋਂ ਕੋਈ ਨਹੀਂ ਗਈ ਹੁਣ ਤੱਕ ਕਿੰਨੀਆਂ ਇੱਕ ਗੱਡੀਆਂ ਖਰੀਦੀਆਂ ਤੇ ਡਿਸਟ੍ਰੀਬਿਊਟਰ ਬਸ ਆਹੀ ਖਰੀਦਣਾਂ ਸੀ ਗਈ ਆ ਖਰੀਦਣਾਂ ਇਹ ਤੁਹਾਡੇ ਮੁੰਡੇ ਦਾ ਵੀ ਨਾਲ ਬੱਚਾ ਹੱਥ ਹੁੰਦਾ ਇਹਦੇ ਨਹੀਂ ਜੀ ਨਾ ਇਹਦਾ ਕੋਈ ਹੱਥ ਨਹੀਂਗਾ ਜੀ ਇਹ ਤਾਂ ਪੂਨ ਫਸ ਗਿਆ ਨਹੀਂ ਪਾਸਤਾ ਕਿਸੇ ਕੋਈ ਕਾਰਨ ਤਾਂ ਹੋਊਗਾ ਵਿੱਚ ਜਿਹੜਾ ਇਹਨਾਂ ਨੂੰ ਪਰਚੇ ਜਨਾਮਜਦ ਕੀਤਾਗਾ ਬਾ ਜੀ ਕੋਈ ਨਹੀਂ ਕਹਿ ਸਕਦੇ ਸਰ ਬਸ ਬਲੋ ਇੱਕ ਜਿਹੜਾ ਚੋਰੀ ਦਾ ਮਕਦਮਾ ਜਿਹੜਾ ਟਰੇਸ ਕੀਤਾ ਗਿਆ ਇਹਦੇ ਵਿੱਚ ਕੀ ਰਿਕਵਰੀ ਹੋਈ ਹੈ ਤੇ ਕਿੰਨੇ ਬੰਦੇ ਦੇ ਨਾਮਜਦਾਂ ਗ੍ਰਿਫਤਾਰ ਹੋਏ ਹੈ ਜੀ ਹਾਂ ਇਸ ਤੇ ਜੀ ਐਫ ਆਈ ਆਰ ਨੰਬਰ 103 ਬੜਾ 25 ਫੋੜ ਤੇ ਰਜਿਸਟਰ ਹੋਈ ਸੀ ਜੀ ਮੁਖਬਰੀ ਇਸ ਚ ਫਿਲਹਾਲ ਹਜ ਤੱਕ ਜੋ ਹੈਗੇ ਦੋ ਬਰੀਜ਼ਾ ਗੱਡੀਆਂ ਰਿਕਵਰ ਹੋ ਚੁੱਕੀਆਂ ਜੋ ਕਿ ਜਰਾ ਚਮਕੌਰ ਸਿੰਘ ਕੋਲ ਆ ਤੇ ਉਹਦਾ ਲੜਕਾ ਹੈ ਹਰਦੇਵ ਸਿੰਘ ਦੋਨੇ ਜਾਲੀ ਨੰਬਰ ਲਾ ਕੇ ਗੱਡੀਆਂ ਅੱਗੇ ਭੇਜ ਦਿੱਤੀ ਕਿ ਜਦੋਂ ਆਫਟਰ ਵੈਰੀਫਿਕੇਸ਼ਨ ਉਹ ਗੱਡੀਆਂ ਦੀ ਵੈਰੀਫਿਕੇਸ਼ਨ ਕੀਤੀ ਗਈ ਤਾਂ ਕਿਉਂਕਿ ਦੋਨੋਂ ਗੱਡੀਆਂ ਜੁਪੀ ਨੰਬਰ ਦੀਆਂ ਨੇ ਜਨਰਲ ਦੇ ਲਈ ਜਿਨ੍ਹਾਂ ਦੇ ਰਿਕਾਰਡਿੰਗ ਇੱਕ ਬਾਪੂਦਾਨ ਥਾਣਾ ਐਫ ਆਈ ਆਰ ਰਜਿਸਟਰ ਹੋਈ ਵੀ ਆ ਤੇ ਇੱਕ ਦਿੱਲੀ ਚ ਐਫ ਆਈ ਆਰ ਰਜਿਸਟਰ ਹੋਈ ਆ ਦੋਨਾਂ ਗੱਡੀਆਂ ਦੇ ਰਿਕਾਰਡਿੰਗ ਕੀ ਇਹਨਾਂ ਦਾ ਕਿਸ ਤਰ੍ਹਾਂ ਦਾ ਜੀ ਪਿਸ਼ੋਕੜਾ ਅਪਰਾਧਿਕ ਪਿਸ਼ੋਕੜ ਹੈ ਨਾ ਕੋਈ ਮੈਂ ਹੈ ਐਫ ਆਈ ਆਰ ਰਜਿਸਟਰਡ ਹੈਗੀਆਂ ਨੇ ਪਹਿਲਾਂ ਇਹਨਾਂ ਤੇ ਚੋਰੀ ਦੇ ਮੁਕਦਮਾ ਪਹਿਲਾਂ ਵੀ ਹੈਗਾ ਚਮਕੌਰ ਤੇ ਬਾਕੀ ਲੜਾਈ ਝਗੜੇ ਦੇ ਪਰਚੇ ਵੀ ਹੈਗੇ ਤੇ ਇਹਨਾਂ ਦਾ ਕਿੰਨੇ ਦਿਨਾਂ ਦਾ ਰਿਮਾਂਡ ਸੀਗਾ ਹੋਰ ਵੀ ਰਿਮਾਂਡ ਤੇ ਲਿਆ ਰਿਹਾ ਦੋ ਦਿਨਾਂ ਦਾ ਰਿਮਾਂਡ ਸੀਗਾ ਜੀ ਤੇ ਅੱਜ ਮਾਂ ਜੋ ਅਦਾਲਤ ਤੋਂ ਫੇਰ ਰਿਮਾਂਡ ਦਾ ਹਾਸਲ ਕੀਤਾ ਜਾਊਗਾ ਕਿ ਜਿਹੜੇ ਹੋਰ ਗੱਡੀਆਂ ਦੀ ਪੁਛਗੀ ਚਮੰਦਾ ਹੈ ਉਹ ਰਿਕਵਰੀ ਕੀਤੀ ਜਾ ਸਕੇ ਜਿਵੇਂ ਇਹਨਾਂ ਤੇ ਵੱਖ-ਵੱਖ ਹੋਰ ਵੀ ਜਿਵੇਂ ਪਰਚੇ ਦਰਜ ਹੈ ਜੀ ਉਹ ਪੁਲਿਸ ਵੱਲੋਂ ਵੀ ਤਾਂ ਰਿਮਾਂਡ ਲਿਆ ਜਾਣਾਗਾ ਜੀ ਨਹੀਂ ਜੀ ਹਾਂ ਬਾਕੀ ਇਹ ਕੱਟਣ ਦੇ ਰਿਗਾਰਡਿੰਗ ਇਹਦਾ ਰਿਮਾਨ ਲੈ ਸਰ ਪਹਿਲਾਂ ਵੀ ਜੇਲ੍ਹ ਕੱਟ ਚੁੱਕਿਆ ਜੀ ਉਹ ਕਿਸਾਂ ਕਿਤੇ ਇਹ ਨਹੀਂ ਮੈਨੂੰ ਪਤਾ ਨਹੀਂ ਸਰ ਹੋਰ ਵੀ ਕੋਈ ਇਸ ਗੋਰਖ ਧੰਦੇ ਦੇ ਵਿੱਚ ਸ਼ਾਮਲਾ ਆਇਆ ਤੁਹਾਨੂੰ ਜੋ ਦੇਖੋ ਐਸ ਪਰ ਹਜੇ ਇਨਵੈਸਟੀਗੇਸ਼ਨ ਹੈ ਅੱਗੇ ਕਰ ਰਹੇ ਜੋ ਆਏਗਾ ਤਦ ਸਾਹਮਣੇ ਹੋਏਗੀ ਚੀਜ਼ ਇਹ ਸਰ ਜਿਹੜੀ ਚੋਰੀ ਦੇ ਸੀਗੇ ਸਾਧਨ ਕਿੱਥੋਂ ਰਿਕਵਰ ਹੋਏ ਆ ਜੀ ਇਹ ਇਹ ਇੱਕ ਤਾਂ ਇਹਨੂੰ ਮੁਕਦੀ ਤੇ ਜੋ ਫੜਿਆ ਜੀ ਇਹ ਮੌਕੇ ਦੀ ਮਿਲ ਗਿਆ ਦੂਸਰਾ ਇਹਦੀ ਪੁੱਛਗਿੱਛ ਤੇ ਇਹਦੇ ਗੋਡਾਊਨ ਜਿਹੜਾ ਹੈਗਾ ਇਹਦਾ ਉਹ ਤੋਂ ਮਿਲਿਆ ਸੀ ਇਹ ਦਾ ਡਾਊਨ ਉਹ ਲੀਗਲੀ ਚੱਲ ਰਿਹਾ ਜਾਂ ਜੋ ਸਰਫਰ ਕੋਈ ਉਹਦੇ ਅਕੋਰਡਿੰਗ ਉਹ ਇਲੀਗਲ ਹੈ ਉਹਦੇ ਰਿਗਾਰਡਿੰਗ ਅਸੀਂ ਜੋ ਪ੍ਰੋਪਰ ਕਾਨੂੰਨ ਦੇ ਅਕੋਰਡਿੰਗ ਜੋ ਕਾਰਵਾਈ ਹੋਊਗੀ ਉਹ ਅਸੀਂ ਅਮਲ ਚ ਲਿਆਵਾਂਗੇ ਜੀ ਕੋਈ ਰਿਕਾਰਡ ਚੈੱਕ ਹੋਇਆ ਸਾਰੇ ਨੇ ਹੁਣ ਤੱਕ ਕਿੰਨੀਆਂ ਗੱਡੀਆਂ ਦੀ ਖਰੀਦੋਖਤ ਪ੍ਰਕਟ ਕਰੀ ਜਾਂ ਉਹ ਚੈੱਕ ਕਰ ਰਹੇ ਨੇ ਉਹ ਚੈੱਕ ਕਰ। ਪਰ ਜਿਹੜੀ ਗੱਡੀਆਂ ਹੈ ਤੁਸੀਂ ਪੜੀਆਂ ਗੀਆਂ ਇਹ ਇਹਨਾਂ ਯੂਪੀ ਦਾ ਨੰਬਰ ਲਵੇ ਜੀ ਹੈ ਗੱਡੀਆਂ ਕਿੱਥੋਂ ਨੇ ਰਜਿਸਟਰਡ ਹੈ ਇਹ ਯੂਪੀ ਨੰਬਰ ਜੀ ਯੂਪੀ ਨੰਬਰ